ਪਿਆਰੇ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ, ਰਾਮ ਰਾਮ। ਮੈਂ ਹਾਜ਼ਰ ਹਾਂ Vivek Kot Ise Khan, ਵਿਵੇਕ ਸਾਹਿਤਕ ਸੰਸਾਰ ਚੈਨਲ ਲੈ ਕੇ। ਸਾਥੀਓ, ਤੁਸੀਂ ਅਕਸਰ ਹੀ ਮੇਰੇ ਇਸ ਚੈਨਲ ਉੱਤੇ ਮੇਰੇ ਗੀਤ ਕਵਿਤਾਵਾਂ ਸੁਣਦੇ ਰਹਿੰਦੇ ਹੋ ਤੇ ਪੇਸ਼ ਹੈ ਮੇਰੀ ਇੱਕ ਨਵੀਂ ਕਵਿਤਾ, ਨਵੀਂ ਰਚਨਾ, ਜਾਣ ਪਹਿਚਾਣ ਵਾਲੇ ਅਣਜਾਣ ਬਣ ਗਏ। ਜਾਣ ਪਹਿਚਾਣ ਵਾਲੇ ਅਣਜਾਣ ਬਣ ਗਏ, ਘਰ ਰਹਿ ਕੇ ਵੀ ਅਸੀਂ ਮਹਿਮਾਨ ਬਣ ਗਏ। ਘਰ ਰਹਿ ਕੇ ਵੀ ਅਸੀਂ ਮਹਿਮਾਨ ਬਣ ਗਏ। ਹੁਣ ਤਾਂ ਸੁਪਨੇ ਵੇਖਣ ਤੋਂ ਵੀ ਡਰਦਾ ਹਾਂ, ਹੁਣ ਤਾਂ ਸੁਪਨੇ ਵੇਖਣ ਤੋਂ ਵੀ ਡਰਦਾ ਹਾਂ, ਮੇਰੇ ਹੀ ਦੁਸ਼ਮਣ ਮੇਰੇ ਅਰਮਾਨ ਬਣ ਗਏ, ਮੇਰੇ ਹੀ ਦੁਸ਼ਮਣ ਮੇਰੇ ਅਰਮਾਨ ਬਣ ਗਏ। ਕਿਸਮਤ ਵੀ ਇੰਨੀ ਮਾੜੀ ਸੀ ਉਸ ਦੀ ਦੋਸਤੋ, ਕਿਸਮਤ ਵੀ ਇੰਨੀ ਮਾੜੀ ਸੀ ਉਸ ਦੀ ਦੋਸਤੋ, ਹਵਾ ਦੇ ਬੁੱਲੇ ਹੀ ਉਸ ਲਈ ਤੂਫਾਨ ਬਣ ਗਏ, ਹਵਾ ਦੇ ਬੁੱਲੇ ਹੀ ਉਸ ਲਈ ਤੂਫਾਨ ਬਣ ਗਏ। ਸਿਆਸਤਦਾਨ ਹੈਰਾਨ ਹੈ ਅੱਜ ਕੱਲ੍ਹ ਦੇਸ਼ ਦਾ, ਸਿਆਸਤਦਾਨ ਹੈਰਾਨ ਹੈ ਅੱਜ ਕੱਲ੍ਹ ਦੇਸ਼ ਦਾ, ਹਿੰਦੂ ਸਿੱਖ ਈਸਾਈ ਕਿਉਂ ਇਨਸਾਨ ਬਣ ਗਏ, ਹਿੰਦੂ ਸਿੱਖ ਈਸਾਈ ਕਿਉਂ ਇਨਸਾਨ ਬਣ ਗਏ। ਖੁਸ਼ੀ ਦਾ ਸਾਥ ਕਦੇ ਰਾਸ ਨਾ ਆਇਆ, ਖੁਸ਼ੀ ਦਾ ਸਾਥ ਕਦੇ ਰਾਸ ਨਾ ਆਇਆ, ਗਮ ਹੀ ਵਿਵੇਕ ਜ਼ਿੰਦਗੀ ਦੀ ਪਹਿਚਾਣ ਬਣ ਗਏ, ਗਮ ਹੀ ਵਿਵੇਕ ਜ਼ਿੰਦਗੀ ਦੀ ਪਹਿਚਾਣ ਬਣ ਗਏ। ਸਾਥੀਓ, ਇੱਕ ਮੇਰੀ ਸੀ ਛੋਟੀ ਜਿਹੀ ਰਚਨਾ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਤੇ ਮੇਰੀ ਬੇਨਤੀ ਹੈ ਕਿ ਵਿਵੇਕ ਸਾਹਿਤਕ ਸੰਸਾਰ ਚੈਨਲ, ਜਿਸ ਦਾ ਮਨੋਰਥ ਹੈ ਪੰਜਾਬੀ ਸਾਹਿਤ ਨੂੰ, ਕਵਿਤਾਵਾਂ ਨੂੰ, ਗੀਤਾਂ ਨੂੰ ਪ੍ਰਫੁੱਲਤ ਕਰਨਾ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।